ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਚਹਿਲ ਮਾਨਸਾ ਵਾਲਾ ਤੁਹਾਨੂੰ ਲਾਈਵ ਰਿਪੋਰਟਿੰਗ ਦਿਖਾ ਰਿਹਾ ਇਸ ਟਾਈਮ ਚਾਂਦਪੁਰਾ ਸੈਫਨ ਤੋਂ। ਆਪਾਂ ਇਸ ਟਾਈਮ ਖੜ੍ਹੇ ਜੀ ਚਾਂਦਪੁਰਾ ਸੈਫਨ ਦੇ ਉੱਪਰ। ਇੱਥੇ ਤਿੰਨ ਤਿੰਨ ਫੁੱਟ ਪਾਣੀ ਹੈ ਜਿਹੜਾ ਉਹ ਇਸ ਟਾਈਮ ਚਾਂਦਪੁਰਾ ਸੈਫਨ ਰਾਹੀਂ ਕ੍ਰੋਸ ਹੋ ਰਿਹਾ ਜੀ। ਇੱਥੇ ਤਿੰਨ ਫੁੱਟ ਪਾਣੀ ਹੈ ਸਿਰਫ ਜਿਹੜਾ ਉਹ ਚੱਲ ਰਿਹਾ ਹੈਗਾ। ਸੈਫਨ ਬੜੇ ਆਰਾਮ ਨਾਲ ਪਾਣੀ ਹੈ ਜਿਹੜਾ ਉਹ ਉਰੋਂ ਦੀ ਲੰਘ ਰਿਹਾ ਹੈਗਾ। ਗੱਲ ਕਰਦੇ ਹਾਂ ਜੀ ਆਪਾਂ ਜਿਹੜੀ ਹੁਣ ਪਿੱਛੇ ਵਰਖਾ ਹੋਈ ਹੈਗੀ ਪਹਾੜੀ ਏਰੀਏ 'ਚ, ਜਿਹੜਾ ਕੁਛ ਪਾਣੀ ਹੈ ਜਿਹੜਾ ਉਹ ਚੰਡੀਗੜ੍ਹ ਸੁਖਨਾ ਲੇਕ ਤੋਂ ਹੈ ਜਿਹੜੇ ਫਲੱਡ ਗੇਟ ਖੋਲ੍ਹੇ ਗਏ ਹੈਗੇ, ਉੱਧਰੋਂ ਵੀ ਚੱਲੇਗਾ। ਉਹ ਪਾਣੀ ਹੈ ਜੀ ਅੱਜ ਸ਼ਾਮ ਨੂੰ ਸੱਤ ਵਜੇ ਨੂੰ ਇਸ ਘੱਗਰ ਦਰਿਆ ਦੇ ਚਾਂਦਪੁਰਾ ਸੈਫਨ ਦੇ ਉੱਪਰ ਪਹੁੰਚ ਜੂਗਾ ਜੀ। ਫਿਰ ਥੋੜ੍ਹਾ ਥੋੜ੍ਹਾ ਪਾਣੀ ਦਾ ਲੈਵਲ ਹੈ ਜਿਹੜਾ ਇਹਦਾ ਵਧਣਾ ਸਟਾਰਟ ਹੋ ਜੂਗਾ। ਫਿਲਹਾਲ ਹਜੇ ਖਤਰੇ ਵਾਲੀ ਕੋਈ ਗੱਲ ਨਹੀਂ ਜੀ, ਪਾਣੀ ਹੈ ਜਿਹੜਾ ਉਹ ਬੜੇ ਆਰਾਮ ਨਾਲ ਇੱਧਰ ਦੀ ਲੰਘ ਰਿਹਾ ਹੈਗਾ। ਜੇ ਆਪਾਂ ਗੱਲ ਕਰੀਏ ਸਰਕਾਰ ਦੇ ਪਵਰ ਪ੍ਰਬੰਧਾਂ ਦੀ ਤਾਂ ਇਸ 'ਤੇ ਪੋਕਲੈਨ ਮਸ਼ੀਨ ਹੈ ਜਿਹੜੀ ਉਹ ਖੜ੍ਹਾਈ ਗਈ ਹੈਗੀ ਲਿਆ ਕੇ ਬੂਟੀ ਵਗੈਰਾ ਕੱਢਣ ਨੂੰ, ਸੈਫਨ ਸਾਫ਼ ਕਰਨ ਨੂੰ। ਪਾਣੀ ਹੈ ਜਿਹੜਾ ਇਸ ਟਾਈਮ ਜੀ ਉਹ ਇੱਥੋਂ ਦੀ ਬੜੇ ਆਰਾਮ ਨਾਲ ਲੰਘ ਰਿਹਾ ਹੈਗਾ। ਅੱਜ ਲਾਈਵ ਰਿਪੋਰਟਿੰਗ ਤੁਹਾਨੂੰ ਦਿਖਾ ਰਹੇ ਹਾਂ ਜੀ ਉਰੋਂ। ਤਰੀਕ ਹੈ ਜੀ ਅੱਜ ਤੀਹ ਤਰੀਕ ਦੋ ਹਜ਼ਾਰ ਪੱਚੀ, ਟਾਈਮ ਹੋਇਆ ਜੀ ਤਿੰਨ ਵੱਜ ਕੇ ਦਸ ਮਿੰਟ। ਚਹਿਲ ਮਾਨਸਾ ਵਾਲਾ ਪੇਜ ਤੋਂ ਤੁਹਾਨੂੰ ਲਾਈਵ ਰਿਪੋਰਟਿੰਗ ਹੈ ਜਿਹੜੀ ਉਹ ਦਿਖਾ ਰਹੇ ਹਾਂ ਅਸੀਂ, ਲਾਈਵ ਅਪਡੇਟ ਦੇ ਰਹੇ ਹਾਂ। ਉਹ ਦੇਖੋ ਜੀ, ਜ਼ੂਮ ਕਰਕੇ ਦਿਖਾ ਰਹੇ ਹਾਂ ਕੈਮਰੇ ਦੀ। ਪਾਣੀ ਹੈ ਜਿਹੜਾ ਜੀ ਇਸ ਟਾਈਮ ਤਿੰਨ ਫੁੱਟ ਆ ਉਰੇ ਚੱਲ ਰਿਹਾ ਹੈਗਾ ਘੱਗਰ ਸੈਂਫਲ ਦੇ ਉੱਪਰ ਦੀ। ਚਾਂਦਪੁਰਾ ਸੈਫਨ ਹੈ ਜਿਹੜਾ ਉੱਥੋਂ ਤੁਹਾਨੂੰ ਲਾਈਵ ਅਪਡੇਟ ਦੇ ਰਹੇ ਹਾਂ ਜੀ। ਜਿਹੜਾ ਹੁਣ ਪਿੱਛੇ ਵਰਖਾ ਹੋਈ ਹੈ ਜੀ, ਉਹ ਪਾਣੀ ਅੱਜ ਸ਼ਾਮ ਤੱਕਰ ਇਸ ਚਾਂਦਪੁਰਾ ਸੈਫਨ ਦੇ ਉੱਪਰ ਪਹੁੰਚ ਜੂਗਾ ਜੀ। ਜਿਹੜੇ ਸੁਖਨਾ ਲੇਕ ਦੇ ਗੇਟ ਖੋਲ੍ਹੇ ਗਏ ਕਿ ਉਹ ਪਾਣੀ ਅੱਜ ਇੱਥੇ ਪਾਣੀ ਪਿੱਛੇ ਬਹੁਤ ਤਾਦਾਦ 'ਚ ਆ ਰਿਹਾ ਜੀ। ਉਹ ਪਾਣੀ ਅੱਜ ਸ਼ਾਮ ਨੂੰ ਉਰੇ ਪਹੁੰਚ ਜੂਗਾ। ਉਦੋਂ ਪਹਿਲਾਂ ਇਹ ਪਾਣੀ ਹੈ ਜਿਹੜਾ ਇੱਥੋਂ ਦੀ ਕ੍ਰੋਸ ਆਰਾਮ ਨਾਲ ਕਰ ਜੂਗਾ ਜੀ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।